ਅਸੀਂ ਲੋਕ ਵਿਰਸਾ ਵੱਲੋਂ ਆਏ ਹੋਏ ਸਾਰੇ ਦੋਸਤਾਂ, ਮਿੱਤਰਾਂ ਅਤੇ ਲੋਕ ਵਿਰਸਾ ਦੇ ਸਾਰੇ ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਦਿਲ ਦੀਆਂ ਡੂੰਘਾਈਆਂ ਤੋਂ, ਜਿਹੜੇ ਤੇਜ਼ ਰਫ਼ਤਾਰ ਜ਼ਿੰਦਗੀ ਦੇ ਵਿੱਚੋਂ ਆਪਣਾ ਸਮਾਂ ਕੱਢ ਕੇ ਸਾਨੂੰ ਸਮਾਂ ਦਿੱਤਾ। ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ, ਜੇ ਨਾ ਜਾਏ ਇਤਿਹਾਸ ਵਡੇਰਿਆਂ ਦਾ, ਕਿਵੇਂ ਮਸਲੇ ਕਰਾਂਗੇ ਹੱਲ ਕੋਈ। ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ, ਸਮਝੋ ਅੱਜ ਮੋਈ ਚਾਹੇ ਕੱਲ੍ਹ ਮੋਈ। ਮੈਂ ਇੱਕ ਜਾਣਕਾਰੀ ਜ਼ਰੂਰ ਦੇਣਾ ਚਾਹੁੰਦਾ, ਸਾਡੇ ਨਾਲ ਲੋਕ ਵਿਰਸਾ ਦੇ ਹਰਮੇਲ ਸਿੰਘ, ਜਿਹੜੇ ਅੱਜ ਤੋਂ 20 ਸਾਲ ਪਹਿਲਾਂ ਨਾਲ ਜੁੜੇ ਆ, ਬੜਾ ਹਾਰਡ ਵਰਕ ਜਿੰਨਾ ਅਸੀਂ ਨਹੀਂ ਕਰ ਸਕਦੇ। ਅੱਗੇ ਆ ਜਾਓ ਹਰਮੇਲ ਸਿੰਘ। ਹਰਮੇਲ ਸਿੰਘ ਹੁਣੀ, ਇਹਦੇ ਨਾਲ ਹੀ ਆਪਣੇ ਹਰਬੰਸ ਸਿੰਘ ਧੰਜਲ, ਜਿਹੜੇ 20 ਸਾਲਾਂ ਤੋਂ ਸੇਵਾ ਕਰ ਰਹੇ ਆ, ਇੱਦਾਂ ਹੀ ਵਲੰਟੀਅਰ। ਇਹਦੇ ਨਾਲ ਆਪਣੇ ਹੈਗੇ ਨੇ ਧਾਮੀ ਸਾਹਿਬ। ਧਾਮੀ ਸਾਹਿਬ ਨੇ ਜਿੰਨਾ ਅੱਜ ਤਾਈਂ ਅਸੀਂ ਕੰਮ ਨਹੀਂ ਕਰ ਸਕਦੇ, ਜਿੰਨਾ ਅੱਜ ਇਹਨਾਂ ਨੇ ਅੱਜ ਤਾਈਂ ਸਾਰੇ ਮੇਲਿਆਂ 'ਚ ਜਾਂ ਹੋਰ ਕੰਮ ਕਰਦੇ ਆ। ਸੋ ਸਾਨੂੰ ਇਹਨਾਂ ਸਾਰਿਆਂ ਦਾ, ਇਸੇ ਤਰ੍ਹਾਂ ਹੀ ਡਾਕਟਰ ਨੇ ਸਾਡੇ ਨਾਲ ਜਤਿੰਦਰਪਾਲ ਸਿੰਘ ਮੁੰਡੀ, ਜਿਨ੍ਹਾਂ ਨੇ ਤਹਿ ਦਿਲੋਂ 20 ਸਾਲਾਂ ਤੋਂ ਪੈਰ ਨਾਲ ਵੀ ਸਾਡੇ ਨਾਲ ਪੂਰਾ ਮੇਲ ਜੋਲ ਕਰਕੇ ਹਰ ਮੇਲੇ ਨੂੰ ਸਿਖਰਾਂ 'ਤੇ ਪਹੁੰਚਾਉਂਦੇ ਆ, ਅਤੇ ਜਿਹੜੇ ਸਾਡੇ MD ਵੀ ਆ, ਮੈਨੇਜਿੰਗ ਵੀ ਕਰਦੇ ਆ। ਇਸੇ ਤਰ੍ਹਾਂ ਸਾਡੇ ਗੁਰਦੇਵ ਸਿੰਘ ਬੁੱਟਰ ਹੋਣੀ ਆ, ਦੇਖੋ ਇਹਨਾਂ ਕੋਲੇ ਖਜ਼ਾਨਾ, ਪਰ ਹਰ ਟਾਈਮ ਹੀ ਘਾਟੇ 'ਚ ਰਹਿੰਦੇ ਆ ਇਹ, ਤਾਂ ਹੀ ਇਹ ਥੋੜ੍ਹਾ ਜਿਹਾ ਸੁੰਗੜ ਜਾਂਦੇ ਆ। ਅਤੇ ਇਸੇ ਤਰ੍ਹਾਂ ਹੀ ਸਾਡੇ ਨਾਲ ਕਰਮ ਸਿੰਘ ਹੋਣੀ ਆ, ਕਰਮਜੀਤ, ਜਿਹੜੇ ਸਿੱਧੂ ਸਾਹਿਬ ਆਲਵੇਜ਼ ਸਾਡੇ ਨਾਲ ਖੜ੍ਹੇ ਆ ਅਤੇ ਮੋਢੇ ਨਾਲ ਮੋਢਾ ਦਿੰਦੇ ਆ। ਇਸੇ ਤਰ੍ਹਾਂ ਹੀ ਬਲਜਿੰਦਰ ਬੈਂਸ ਹੋਣੀ ਆ, ਜਿਨ੍ਹਾਂ ਨੇ ਕਈਆਂ ਸੰਸਥਾਵਾਂ ਨਾਲ ਵੀ ਕੰਮ ਕੀਤਾ ਅਤੇ ਸਾਡੇ ਨਾਲ ਵੀ ਇਸੇ ਤਰ੍ਹਾਂ ਸਹਿਯੋਗ ਕਰ ਰਹੇ ਆ। ਅਜੀਤ ਸਿੰਘ ਬਰਾੜ ਹੋਣੀ ਆ, ਇਹਨਾਂ ਦਾ ਜਿਵੇਂ ਕੀ ਆ ਸੋਸ਼ਲ ਵਰਕ ਵੀ, ਰੇਡੀਓ 'ਤੇ ਵੀ ਤੁਸੀਂ ਇਹਨਾਂ ਨੂੰ ਆਲ ਦਾ ਟਾਈਮ ਸੁਣ ਸਕਦੇ ਆ। ਆ ਜਾਓ ਬਰਾੜ ਸਾਹਿਬ ਦਾ, ਜਿਹੜੇ ਅੱਜ ਸਾਡੇ 'ਚ ਪਧਾਰੇ ਆ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ। ਨਵਜੋਤ ਆ, ਇਹ ਕਈ ਸਾਲਾਂ ਤੋਂ ਸਾਡੇ ਨਾਲ ਨਵੇਂ ਮੈਂਬਰ ਆ ਅਤੇ ਇਹ ਹੁਣ ਅੱਗੇ ਸਾਡੀ ਵਾਗਡੋਰ ਵੀ ਸਾਂਭਣਗੇ, ਜਿੰਨਾ ਕਾਫੀ ਸਰਗਰਮ ਮੈਂਬਰ ਆ ਸਾਡੇ। ਇਸੇ ਤਰ੍ਹਾਂ ਇਤਿਹਾਸਕਾਰ ਪੋਨੀ ਸਾਹਿਬ, ਜਿਹੜੇ ਅੱਜ ਤੱਕ ਜਿਨ੍ਹਾਂ ਨੇ ਜੋ ਕੁਝ ਲਿਖਿਆ, ਸਲਾਮ ਕਰਦੇ ਆ ਇਹਨਾਂ ਨੂੰ। ਮਾਸਟਰ ਰਘਬੀਰ ਨਾਥ ਹੁਣੀ, ਜਿਨ੍ਹਾਂ ਦਾ ਜੇ ਅੱਜ ਅਸੀਂ ਸਾਰਾ ਬੈਕ ਦੇਖੀਏ, ਜੋ ਇਹਨਾਂ ਨੇ ਸਾਰਾ ਸੋਸ਼ਲ ਵਰਕ ਕੀਤਾ, ਉਹਨਾਂ ਦੇ ਦੇਣਦਾਰ ਆ। ਸੋ ਅਸੀਂ ਇਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੇ ਅੱਜ ਸੁਰਜੀਤ ਪਾਤਰ ਦੇ ਇਸ ਸਮਾਰੋਹ ਵਿੱਚ, ਸ਼ਰਧਾਂਜਲੀ ਸਮਾਰੋਹ ਵਿੱਚ ਹਿੱਸਾ ਲਿਆ। ਸੋ ਦਿਲ ਦੀਆਂ ਡੂੰਘਾਈਆਂ ਤੋਂ ਸਾਰਿਆਂ ਦਾ ਧੰਨਵਾਦ। Thank you.
ਅੱਜ ਆਪਾਂ ਐਬਟਸਫੋਰਡ 'ਚ ਲੋਕ ਵਿਰਸਾ ਐਸੋਸੀਏਸ਼ਨ ਦੇ ਕੋਲ ਪਹੁੰਚੇ ਹੋਏ ਹਾਂ। ਪਿਛਲੇ ਦਿਨੀਂ ਸਾਡੇ ਯੁੱਗ ਸ਼ਾਇਰ ਸੁਰਜੀਤ ਪਾਤਰ ਇਸ ਜਹਾਨ ਤੋਂ ਰੁਖਸਤ ਹੋਏ ਨੇ। ਭਾਵੇਂ ਉਹ ਜਿਸਮਾਨੀ ਤੌਰ ਤੇ ਸਾਨੂੰ ਛੱਡ ਗਏ ਨੇ, ਪਰ ਉਹਨਾਂ ਦੀਆਂ ਰਚਨਾਵਾਂ, ਉਹਨਾਂ ਦੀਆਂ ਨਜ਼ਮਾਂ, ਉਹਨਾਂ ਦੀਆਂ ਗਜ਼ਲਾਂ ਸਾਡੇ ਤੱਕ ਹਮੇਸ਼ਾ ਸਾਨੂੰ ਰਾਹ ਰੁਸ਼ਨਾਉਂਦੀਆਂ ਰਹਿਣਗੀਆਂ। ਜਿੰਨੀ ਵੱਡੀ ਘਾਲ ਕਮਾਈ ਉਹਨਾਂ ਨੇ ਕੀਤੀ, ਜਿਸ ਤਰ੍ਹਾਂ ਪੰਜਾਬੀ ਸਾਹਿਤ ਦੀ ਝੋਲੀ 'ਚ ਵੱਡੇ ਸਨਮਾਨ ਸੁਰਜੀਤ ਪਾਤਰ ਹੋਰਾਂ ਰਾਹੀਂ ਪਏ, ਜਿਸ ਤਰ੍ਹਾਂ ਉਹਨਾਂ ਨੇ ਇੱਕ ਪੁਲ ਦਾ ਕੰਮ ਕੀਤਾ, ਬਹੁਤ ਸਾਰੀਆਂ ਰਚਨਾਵਾਂ ਉਹਨਾਂ ਦੀਆਂ ਤਰਜਮਾ ਹੋ ਕੇ ਬਾਕੀ ਭਾਸ਼ਾਵਾਂ 'ਚ ਲੋਕਾਂ ਤੱਕ ਪਹੁੰਚੀਆਂ। ਉਹਨਾਂ ਨੇ ਵੀ ਸੁਰਜੀਤ ਪਾਤਰ ਦੇ ਤੁਰ ਜਾਣ ਤੇ ਅਫਸੋਸ ਦਾ ਪ੍ਰਗਟਾਵਾ ਕੀਤਾ ਹੈ। ਸੁਰਜੀਤ ਪਾਤਰ ਦੇ ਤੁਰ ਜਾਣ ਤੇ ਪੰਜਾਬੀ ਅਦਬ ਉਦਾਸ ਹੈ। ਇਸ ਗਮਗੀਨ ਹੋਏ ਮਾਹੌਲ ਦੇ ਵਿੱਚ ਹੀ ਅੱਜ ਅਸੀਂ ਐਬਟਸਫੋਰਡ ਪਹੁੰਚੇ ਹਾਂ ਸੁਰਜੀਤ ਪਾਤਰ ਹੋਰਾਂ ਨੂੰ ਸ਼ਰਧਾਂਜਲੀ ਦੇਣ ਲਈ। ਲੋਕ ਵਿਰਸਾ ਐਸੋਸੀਏਸ਼ਨ ਐਬਟਸਫੋਰਡ, ਜਿਹੜੀ ਲਗਾਤਾਰ ਸਾਲਾਨਾ ਮੇਲੇ ਲਗਾਉਂਦੀ ਆ ਰਹੀ ਹੈ, ਅੱਜ ਸੁਰਜੀਤ ਪਾਤਰ ਨੂੰ ਸ਼ਰਧਾਂਜਲੀ ਦੇਣ ਲਈ ਇਕੱਠੇ ਹੋਏ ਹਾਂ। ਸੋ ਸਭ ਤੋਂ ਪਹਿਲਾਂ ਧਾਮੀ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ, ਉਹ ਅੱਜ ਆਪਣੇ ਇਸ ਮੌਕੇ ਤੇ ਵਿਚਾਰ ਰੱਖਣਗੇ। ਧਾਮੀ ਸਾਹਿਬ।
ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈਰ ਸੀ, ਦਿਲ ਹੀ ਉਦਾਸ ਏ ਜੀ, ਬਾਕੀ ਸਭ ਖੈਰ ਏ। ਅੱਜ ਬੜੇ ਉਦਾਸ ਦਿਲ ਦੇ ਨਾਲ ਅਸੀਂ ਇਹ ਸੋਗ ਸਭਾ ਡਾਕਟਰ ਸੁਰਜੀਤ ਪਾਤਰ ਜੀ ਨੂੰ ਸ਼ਰਧਾਂਜਲੀ ਭੇਟ ਕਰ ਰਹੇ ਹਾਂ। ਤੇ ਇਹਦੇ ਵਿੱਚ ਹੁਣ ਸਾਡੇ ਇੱਥੇ ਸੁਸਾਇਟੀ ਦੇ ਪ੍ਰਧਾਨ ਸ਼ਾਂਤੀ ਸਰੂਪ ਜੀ, ਇਹ ਤੁਹਾਨੂੰ ਕੁਝ ਵਿਚਾਰ ਦੱਸਣਗੇ।
ਸਭ ਤੋਂ ਪਹਿਲਾਂ ਮੈਂ ਸਾਡੇ ਸਾਰੇ ਮੈਂਬਰਾਂ ਦਾ, ਜਿਨ੍ਹਾਂ ਨੇ ਅੱਜ ਤੋਂ 27 ਸਾਲ ਪਹਿਲਾਂ ਤੋਂ ਲੋਕ ਵਿਰਸਾ ਸਥਾਪਿਤ ਕੀਤਾ ਤੇ ਲਗਾਤਾਰ ਹੈਲਪ ਕਰਦੇ ਆ, ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਮੈਂ ਸਭ ਤੋਂ ਪਹਿਲਾਂ ਸੁਰਜੀਤ ਪਾਤਰ ਨਾਲ ਸਾਡੀ ਨੇੜਤਾ, ਕਿਉਂਕਿ ਅਸੀਂ ਸਿਟੀ ਹਾਲ 'ਚ ਇੱਕ ਪ੍ਰੋਗਰਾਮ ਸਪੈਸ਼ਲ ਸੁਰਜੀਤ ਪਾਤਰ ਦੇ ਨਾਂ 'ਤੇ ਹੀ ਕਰਾਇਆ ਸੀ, ਜਿਨ੍ਹਾਂ ਨੇ 2.5 ਘੰਟੇ ਬਹਿ ਕੇ ਸਾਡਾ ਉਹ ਚੇਤਿਆਂ 'ਚ ਜਿਹੜਾ ਇੱਕ ਇਨਸਾਨ ਜਿਹਦੇ ਵਿੱਚ ਬਿਲਕੁਲ ਕੋਈ ਈਗੋ ਨਹੀਂ, ਬੜਾ ਬਹੁਤ ਹੀ ਚੰਗੀ ਤਰ੍ਹਾਂ ਅੱਜ ਵੀ ਸਾਡੇ ਦਿਲਾਂ ਦੀ ਧੜਕਣ 'ਤੇ ਜਦੋਂ ਇਹ ਖਬਰ ਸੁਣੀ, ਮੇਰਾ ਖਿਆਲ ਪੰਜਾਬੀ ਅੱਜ ਦੁਨੀਆ ਦੇ ਹਰ ਖੂੰਜੇ 'ਤੇ ਹੀ ਉਹਨਾਂ ਨੂੰ ਯਾਦ ਕਰਦਾ ਹੈ। ਅਚਨਚੇਤ ਇਸ ਮੌਤ 'ਤੇ ਲੋਕ ਵਿਰਸੇ ਵੱਲੋਂ ਅਸੀਂ ਸਾਰਿਆਂ ਦਾ, ਲੋਕ ਵਿਰਸੇ ਵੱਲੋਂ ਇੱਕ ਬਹੁਤ ਹੀ ਡੂੰਘਾਈ ਇਹ ਉਹਨਾਂ ਦਾ ਅਚਨਚੇਤ ਜਾਣਾ, ਇਹ ਸਾਡੀ ਪੰਜਾਬੀ ਬੋਲੀ 'ਤੇ ਜੋ ਕੁਛ ਝੋਲੀ 'ਚ ਪਾਇਆ, ਉਹ ਜਿਵੇਂ ਗੱਲਾਂ 'ਚ ਵਰਣਨ ਕਰਨਾ ਮੇਰਾ ਖਿਆਲ ਬਹੁਤ ਔਖਾ ਏ, ਪਰ ਉਹਨਾਂ ਨੇ ਅਜੀਬ ਜਿਹੜੇ ਹਰ ਤਰ੍ਹਾਂ ਦੇ ਹਰ ਸਮੇਂ 'ਤੇ ਜਿਹੜੇ ਲੋਕ ਸਮੇਂ ਦੀ ਤੋਰ ਦੇ ਪੰਜੇ ਚਟਾਨਾਂ ਚੀਰ ਲੰਘ ਜਾਂਦੇ, ਕਿਸੇ ਵੀ ਜ਼ਬਰਦਸਤੀ 'ਤੇ ਧਾਰੇ ਮੋੜ ਨਹੀਂ ਖਾਂਦੇ, ਉਹਨਾਂ ਦੇ ਵਿੱਚ ਮੈਂ ਇੱਕ ਸੁਰਜੀਤ ਪਾਤਰ ਦਾ ਨਾਂ ਲੈਂਦਾ। ਅਤੇ ਅਸੀਂ ਅੱਗੇ ਆਸ ਕਰਦੇ ਹਾਂ ਤੁਹਾਨੂੰ ਦੱਸਣਗੇ ਧਾਮੀ ਸਾਹਿਬ।
ਹਾਂਜੀ, ਆਪਣੇ ਜੇ ਇਹਨਾਂ ਨੇ ਪ੍ਰਧਾਨ ਸਾਹਿਬ ਨੇ 2 ਮਿੰਟ ਦਾ ਤੁਹਾਨੂੰ ਦੱਸਿਆ ਸੁਰਜੀਤ ਡਾਕਟਰ ਪਾਤਰ ਸਾਹਿਬ ਬਾਰੇ ਤੇ ਉਹਨਾਂ ਦੇ ਲਾਈਫ ਬਾਰੇ ਬਹੁਤ ਕੁਝ ਕਿਹਾ ਜਾ ਸਕਦਾ ਆ, ਇੰਨਾ ਥੋੜ੍ਹੇ ਟਾਈਮ ਵਿੱਚ ਬਿਆਨ ਕਰਨਾ ਤਾਂ ਬੜਾ ਔਖਾ ਆ। ਤੇ ਹੁਣ ਇਹ ਤੋਂ ਬਾਅਦ ਸਾਡੇ 1 ਮਿੰਟ ਦਾ ਪਹਿਲੋਂ ਤਾਂ ਹੈਗਾ ਵੀ ਡਾਕਟਰ ਸੁਰਜੀਤ ਪਾਤਰ ਜੀ ਨੂੰ ਸ਼ਰਧਾਂਜਲੀ ਲਈ 1 ਮਿੰਟ ਦਾ ਮੌਨ ਵਰਤ ਰੱਖਿਆ ਜਾਵੇ। ਆਪਣੇ ਸਾਡੇ ਪ੍ਰਧਾਨ ਸ਼ਾਂਤੀ ਸਰੂਪ ਜੀ ਤੁਹਾਨੂੰ ਥੋੜ੍ਹਾ ਜਿਹਾ ਸਾਡੇ ਲੋਕ ਵਿਰਸੇ ਬਾਰੇ ਵੀ ਵੇਰਵਾ ਦੇਣਗੇ। ਸ਼ਾਂਤੀ ਸਰੂਪ।
ਮੈਂ ਸਾਰੇ ਦੋਸਤਾਂ ਨੂੰ ਦੱਸਣਾ ਮੰਗਦਾ ਵੀ ਲੋਕ ਵਿਰਸਾ ਜਿਹੜਾ ਇਹ 1994 ਵਿੱਚ ਸਟਾਰਟ ਹੋਇਆ ਅਤੇ 94 ਤੋਂ ਲੈ ਕੇ ਅੱਜ ਤਾਈਂ ਅਸੀਂ 27 ਮੇਲੇ ਕੀਤੇ ਆ। ਜਿਹੜੇ ਮੇਲੇ ਆ ਅਸੀਂ ਉਹਨਾਂ ਵੱਡ ਵਡੇਰਿਆਂ ਪੁਰਖਿਆਂ ਦੇ ਨਾਂ 'ਤੇ ਵੀ ਜਿਹੜਾ ਸਾਡਾ ਇਤਿਹਾਸ ਆ, ਲੋਕ ਵਿਰਸਾ ਅਸਲ 'ਚ ਨਾਂ ਹੀ ਇਹ ਆ ਜਿਹੜਾ ਇੱਕ ਥਾਂ 'ਤੇ ਰਹਿੰਦੇ ਲੋਕਾਂ ਦੀਆਂ ਆਦਤਾਂ, ਹੋਰ ਦਿਨ ਤਿਉਹਾਰ, ਲੜਾਈ ਝਗੜੇ, ਸਾਰਾ ਕੁਝ ਚੱਲ ਨਚਲ ਜਾਇਦਾਦ ਉਹਦੇ ਆਧਾਰ 'ਤੇ ਇਨਸਾਨੀ ਜ਼ਿੰਦਗੀ ਦੇ ਰਫਤਾਰ ਦੇ ਨਾਲ ਹੀ ਚੇਂਜ ਹੁੰਦਾ ਰਹਿੰਦਾ ਏ। ਉਹਦੇ ਆਧਾਰ 'ਤੇ ਅਸੀਂ ਇਸ ਦਾ ਨਾਂ ਲੋਕ ਵਿਰਸਾ ਰੱਖਿਆ। ਅਤੇ ਇਹ ਲੋਕ ਵਿਰਸਾ 1994 'ਚ ਭਾਜੀ ਗੁਰਸਰਨ ਹੁਣਾਂ ਨੇ ਇਹਦਾ ਨੀਂਹ ਪੱਥਰ ਰੱਖਿਆ। ਉਸ ਤੋਂ ਬਾਅਦ ਭਾਜੀ ਜਗਮੋਹਨ, ਪ੍ਰੋਫੈਸਰ ਜਗਮੋਹਨ ਜੀ ਹੁਣਾਂ ਨੇ ਇਹਨੂੰ ਪਾਣੀ ਪਾਇਆ। ਉਸ ਤੋਂ ਬਾਅਦ ਜੇ ਆਪਾਂ ਕਹੀਏ ਬਾਬਾ ਗੁਰਦਿੱਤ ਸਿੰਘ ਜੀ ਟੋਰਾਂਟੋ, ਉਹਨਾਂ ਦੇ ਪੜਪੋਤੇ ਹੁਣੀ ਆਏ, ਬਾਬਾ ਕੇਸਰ ਸਿੰਘ ਹੁਣਾਂ ਨੇ। ਇਸ ਤੋਂ ਬਾਅਦ ਅਸੀਂ ਇਹ ਮੇਲੇ ਦਾ ਉਹਨਾਂ ਪੁਰਖਿਆਂ ਦੇ ਨਾਂ 'ਤੇ ਭਾਈ ਕਰਤਾਰ ਸਿੰਘ, ਇਸੇ ਤਰ੍ਹਾਂ ਹੀ ਭਾਈ ਬਲਵੰਤ ਸਿੰਘ ਖੁਰਦਪੁਰ, ਆਪਣੇ ਕਿਸਾਨਾਂ ਦੇ ਮਸੀਹ ਬਾਬਾ ਬੰਦਾ ਸਿੰਘ ਬਹਾਦਰ, ਸੋਹਣ ਸਿੰਘ ਭਕਨਾ, ਭਗਤ ਸਿੰਘ ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਾ। ਇਹ ਤੋਂ ਬਾਅਦ ਆਪਾਂ ਰਹਿਮਤ ਅਲੀ ਪਿੰਗਲਵਾੜੇ, ਦਰਸ਼ਨ ਸਿੰਘ ਕੈਨੇਡੀਅਨ ਅਤੇ ਹੋਰ ਵੀ ਜਿੰਨੀਆਂ ਸ਼ਖਸੀਅਤਾਂ ਸੀ ਵੱਡੀਆਂ, ਉਹਨਾਂ ਦੇ ਨਾਮਾਂ 'ਤੇ ਇਹ ਮੇਲਾ ਕਰਦੇ ਆਏ ਹਾਂ। ਸੋ ਹੁਣ ਅਸੀਂ ਇਸ ਮੇਲਾ ਜਿਹੜਾ ਇਹ ਜੰਗ ਹੋ ਗਿਆ, ਹੁਣ 28ਵਾਂ ਮੇਲਾ ਜਿਹੜਾ ਸਤੰਬਰ ਦੇ ਮਹੀਨੇ ਵਿੱਚ ਹਰ ਵਾਰੀ ਹੁੰਦਾ। ਇਹਦੀ ਜਿਹੜੀ ਕਦਰ ਆ, ਇਹਦੀਆਂ ਜਿਹੜਾ ਇੱਥੋਂ ਦੇ ਲੋਕਲ ਬਿਜ਼ਨਸਮੈਨ ਤੇ ਸਹਿਯੋਗੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਇਸ ਮੇਲੇ ਦੀ ਇੱਕ ਜ਼ਰੂਰ ਕਦਰ ਆ ਵੀ ਇਸ ਮੇਲੇ 'ਚ ਅਜੇ ਤੱਕ ਕੋਈ ਕਬੂਤਰਬਾਜੀ, ਕੋਈ ਗ੍ਰਾਂਟ ਤੋਂ ਬਿਨਾਂ ਇਹ ਮੇਲਾ ਬੜਾ ਸਹਿਯੋਗੀਆਂ ਦੇ ਸਹਿਯੋਗ ਨਾਲ, ਜਿਨ੍ਹਾਂ ਨੇ ਸਾਨੂੰ ਇੱਕ ਘੰਟਾ ਵੀ ਬੈਠਣ ਨਹੀਂ ਦਿੰਦੇ, ਸਾਡੀ ਚੈੱਕ ਰੈਡੀ ਹੁੰਦੀ ਆ। ਲੋਕਲ ਬਿਜ਼ਨਸਮੈਨਾਂ ਦੇ ਸਹਿਯੋਗ ਦੇ ਨਾਲ, ਲੋਕਾਂ ਦੇ ਸਹਿਯੋਗ ਨਾਲ ਅਸੀਂ ਵੀ ਇਹ ਤੁਹਾਨੂੰ ਪ੍ਰਣ ਦਿੰਦੇ ਹਾਂ ਕਿ ਤੁਹਾਡੀਆਂ ਕਦਰਾਂ ਕੀਮਤਾਂ 'ਤੇ ਆਲਵੇਜ ਪੂਰਾ ਉਤਰਦਾ ਰਹੇਗਾ। ਤੇ ਅੱਜ ਸਾਡਾ ਇਹ ਇਕੱਤਰ ਹੋਣ ਦਾ ਮਕਸਦ ਪਾਤਰ ਜੀ ਦਾ ਅਚਨਚੇਤ ਤੁਰ ਜਾਣਾ, ਉਹਦੇ 'ਤੇ ਸਾਨੂੰ ਬਹੁਤ ਵੱਡਾ ਝਟਕਾ ਲੱਗਿਆ। ਜਿਨ੍ਹਾਂ ਨੇ ਕਦੇ ਵੀ ਜਿੰਨੀਆਂ ਹਨੇਰੀਆਂ ਆਈਆਂ, ਉਹਨਾਂ 'ਚ ਅਡੋਲ ਰਹਿ ਕੇ ਆਪਣੇ ਮਨੋਂ ਤੇ ਤਨੋਂ ਲਿਖਿਆ। ਸੋ ਅਸੀਂ ਉਹਨਾਂ ਦੇ ਇਸ ਅਚਨਚੇਤ ਜਾਣ 'ਤੇ ਉਹਨਾਂ ਨੂੰ ਸਾਰੇ ਇਕੱਠੇ ਹੋ ਕੇ ਸ਼ਰਧਾਂਜਲੀ ਭੇਟ ਕਰਦੇ ਹਾਂ। ਜੇ ਕੋਈ ਲਫ਼ਜ਼ ਵੱਧ ਘੱਟ ਹੋ ਗਿਆ, ਖਿਮਾ ਦੇ ਜਾਚਕ ਹਾਂ।
ਡਾਕਟਰ ਮੁੰਡੀ ਐਸੋਸੀਏਸ਼ਨ ਦੇ ਬਹੁਤ ਅਹਿਮ ਮੈਂਬਰ ਨੇ, ਇਹ ਵੀ ਲਗਾਤਾਰ ਲੋਕ ਸੇਵਾ 'ਚ ਜੁੜੇ ਰਹਿੰਦੇ ਨੇ, ਆਪਣੇ ਵਿਚਾਰ ਰੱਖਣਗੇ ਡਾਕਟਰ ਮੁੰਡੀ।
ਮੈਂ ਇੱਥੇ ਇੱਕ ਲੋਕ ਵਿਰਸਾ ਕਲਚਰਲ ਐਸੋਸੀਏਸ਼ਨ ਵੱਲੋਂ ਬੇਨਤੀ ਕਰਨੀ ਚਾਹੁੰਦਾ ਕਿ ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਲੋਕ ਵਿਰਸਾ ਮੇਲਾ ਹਰ ਇੱਕ ਸਾਲ ਪਿਛਲੇ 27 ਸਾਲਾਂ ਦੇ ਵਿੱਚ ਤੋਂ ਆਪਾਂ ਐਬਟਸਫੋਰਡ ਦੇ ਰੈਕ ਸੈਂਟਰ ਦੇ ਵਿੱਚ ਮਨਾਉਂਦੇ ਹਾਂ ਪਿਛਲੇ 27 ਸਾਲਾਂ ਤੋਂ। ਅਤੇ ਇਸ ਸਾਲ ਦਾ ਮੇਲਾ ਸਮਰਪਿਤ ਰਹੇਗਾ ਪਦਮ ਸ਼੍ਰੀ ਡਾਕਟਰ ਸੁਰਜੀਤ ਸਿੰਘ ਪਾਤਰ ਉਹਨਾਂ ਦੇ ਵਾਸਤੇ। ਅਤੇ ਇੱਕ ਇੱਥੇ ਮੈਂ ਪੁਰਜ਼ੋਰ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ, ਅਪੀਲ ਕਰਦੇ ਹਾਂ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ ਸਰਦਾਰ ਪਾਤਰ ਸਾਹਿਬ ਜੀ ਦੀਆਂ ਕਵਿਤਾਵਾਂ ਅਤੇ ਉਹਨਾਂ ਦੇ ਲੇਖ ਜੋ ਵੀ ਲਿਖਤਾਂ ਹਨ, ਸਕੂਲ ਦਾ ਸਿਲੇਬਸ ਬਣਾਇਆ ਜਾਵੇ। ਅਤੇ ਇਹ ਸਾਡੀ ਜੇ ਬੇਨਤੀ ਮਨਜ਼ੂਰ ਹੋਵੇ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ ਸਾਰਿਆਂ ਦਾ, ਪੰਜਾਬ ਸਰਕਾਰ ਦਾ। Thank you ਜੀ।
ਬਹੁਤ ਧੰਨਵਾਦ ਜੀ, ਬਹੁਤ ਵਧੀਆ ਜੀ, ਇਹ ਕਮਾਲ ਦੀ ਮੰਗ ਰੱਖੀ ਆ ਉਹਨਾਂ ਦੇ ਨਾਂ ਤੇ। ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਹੀ ਪਾਤਰ ਅਵਾਰਡ ਸ਼ੁਰੂ ਕਰਨ ਦਾ ਐਲਾਨ ਕਰ ਚੁੱਕੇ ਨੇ, ਲਾਇਬ੍ਰੇਰੀਆਂ ਸਥਾਪਿਤ ਹੋਣਗੀਆਂ। ਉਹ ਕਹਿੰਦੇ ਪੰਜਾਬੀ ਬੋਲੀ ਦੀ ਸੇਵਾ ਹੀ ਹੋਊਗੀ। ਜਿੰਨੀ ਸੇਵਾ ਪੰਜਾਬੀ ਬੋਲੀ ਦੀ ਸੁਰਜੀਤ ਪਾਤਰ ਨੇ ਆਪਣੀਆਂ ਕਾਵਿ ਰਚਨਾਵਾਂ ਰਾਹੀਂ ਜਿੱਥੋਂ ਤੱਕ ਪਹੁੰਚਾਇਆ, ਉਹ ਸਾਡੇ ਸਾਰਿਆਂ ਲਈ ਬੜੇ ਸ਼ਰਫ ਵਾਲੀ ਗੱਲ ਹੈ। ਮੇਰੀਆਂ ਕੁਛ ਯਾਦਾਂ ਜੁੜੀਆਂ ਹੋਈਆਂ ਨੇ। ਪਹਿਲੀ ਦਫਾ ਉਹਨਾਂ ਨੂੰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ ਜਦੋਂ ਅਸੀਂ ਪੜ੍ਹਦੇ ਸੀ ਉਦੋਂ ਮਿਲਣ ਦਾ ਮੌਕਾ ਮਿਲਿਆ। ਫਿਰ ਅਸੀਂ ਆਪਣੇ ਕਾਲਜ ਬਾਬਾ ਫਰੀਦ ਕਾਲਜ ਬਠਿੰਡਾ, ਜਿੱਥੇ ਮੈਂ ਪੜ੍ਹਾਉਂਦਾ ਰਿਹਾ, ਉੱਥੇ ਉਹਨਾਂ ਨੂੰ ਅਸੀਂ ਬੁਲਾਉਂਦੇ ਰਹੇ। ਪੰਜਾਬੀ ਯੂਨੀਵਰਸਿਟੀ ਪਟਿਆਲਾ ਕੈਨੇਡਾ ਆਉਣ ਤੋਂ ਪਹਿਲਾਂ ਸਾਡੇ ਰਿਫਰੈਸ਼ਰ ਕੋਰਸ 'ਚ ਅਸੀਂ ਇਕੱਠੇ ਅਧਿਐਨ ਅਤੇ ਅਧਿਆਪਨ ਕਰਦੇ ਰਹੇ ਅਤੇ ਹਰ ਇੱਕ ਦੀਆਂ ਯਾਦਾਂ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਨੇ। ਸਾਡੇ ਦਰਮਿਆਨ ਪ੍ਰਸਿੱਧ ਇਤਿਹਾਸਕਾਰ ਸੋਹਣ ਸਿੰਘ ਪੂਨੀ ਵੀ ਬਿਰਾਜਮਾਨ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਉਹ ਵੀ ਸੁਰਜੀਤ ਪਾਤਰ ਨਾਲ ਜੁੜੀਆਂ ਹੋਈਆਂ ਆਪਣੀਆਂ ਕੁਛ ਯਾਦਾਂ ਸਾਡੇ ਨਾਲ ਸਾਂਝੀਆਂ ਕਰਨਗੇ। ਪੂਨੀ ਸਾਹਿਬ।
ਪਾਤਰ ਸਾਹਿਬ ਨੂੰ ਮੈਂ ਪਹਿਲੀ ਵਾਰ ਇੱਥੇ ਰਿਚਮੰਡ ਵਿੱਚ ਮਿਲਿਆ ਸਾਂ।
ਬਹੁਤ ਹੀ ਵਧੀਆ ਬੰਦੇ ਨੇ ਉਹ, ਬਹੁਤ ਪਿਆਰ ਨਾਲ ਮਿਲਦੇ ਨੇ। ਰਤਾ ਭਰ ਵੀ ਉਹਨਾਂ ਦੇ ਵਿੱਚ ਆਕੜ ਨਹੀਂ, ਨਹੀਂ ਤਾਂ ਵੱਡੇ ਬੰਦੇ ਕਈ ਵਾਰ ਆਕੜ ਮਾਰਦੇ ਨੇ। ਬਹੁਤ ਪਿਆਰ ਨਾਲ ਬੋਲੇ ਨੇ। ਡਾਕਟਰ ਸਾਧੂ ਸੁਣੀ ਉਹਨਾਂ ਨਾਲ ਪੜ੍ਹਾਉਂਦੇ ਰਹੇ ਨੇ। ਉਹਨਾਂ ਦੇ ਘਰ ਦੂਸਰੀ ਵਾਰ ਮੈਂ ਮਿਲਿਆ ਉਹਨਾਂ ਨੂੰ, ਉੱਥੇ ਬੜੇ ਪਿਆਰ ਨਾਲ ਮਿਲੇ ਨੇ। ਡਾਕਟਰ ਸੁਰਜੀਤ ਪਾਤਰ ਸੀ ਸਾਰੇ ਪੰਜਾਬੀਆਂ ਦਾ ਮਾਣ ਨੇ, ਕਿਉਂਕਿ ਉਹਨਾਂ ਨੇ ਜਿਹੜਾ ਟਰਾਂਸਲੇਸ਼ਨ ਦਾ ਕੰਮ ਕੀਤਾ ਨਾ, ਉਹਨਾਂ ਦੀ ਕਵਿਤਾਵਾਂ ਦਾ ਹੋਇਆ ਦੂਸਰੀਆਂ ਭਾਸ਼ਾਵਾਂ ਵਿੱਚ। ਅੱਜ ਉਹ ਵੀ ਅਫਸੋਸ ਜ਼ਾਹਰ ਕਰ ਰਹੇ ਨੇ ਤੁਰ ਜਾਣ ਤੇ। ਸੋ ਮੈਂ ਇਹਨਾਂ ਗੱਲਾਂ ਦੇ ਨਾਲ ਇਹ ਕਹਿਣਾ ਕਿ ਸੁਰਜੀਤ ਪਾਤਰ ਜੀ ਸਾਡੇ ਸਾਰਿਆਂ ਦਾ ਮਾਣ ਸੀ ਤੇ ਉਹ ਜਿਹੜਾ ਜਲੰਧਰ ਵਿੱਚ ਜੰਮੇ ਸੀ, ਉਹਨਾਂ ਦੇ ਪਿਤਾ ਜੀ ਉਹਨਾਂ ਦੇ ਅਫਰੀਕਾ ਵਿੱਚ ਕੰਮ ਕਰਦੇ ਸੀ। ਸੋ ਉਹਨਾਂ ਨੇ ਇੱਕ ਕਵਿਤਾ ਪੜ੍ਹੀ ਸੀ ਇੱਥੇ, ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜ ਹੈ, ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ ਹੈ। ਇਹ ਉਹਨਾਂ ਆਪਣੇ ਪਿਤਾ ਜੀ ਜਦੋਂ ਛੱਡ ਕੇ ਆ ਰਹੇ ਸੀ, ਉਹਨਾਂ ਚੜ੍ਹਾ ਕੇ ਆ ਰਹੇ ਅਫਰੀਕਾ ਨੂੰ ਜਾਣ ਵਾਸਤੇ, ਉਦੋਂ ਲਿਖੀ, ਉਹ ਤੋਂ ਬਾਅਦ ਲਿਖੀ ਸੀ, ਉਹ ਤੋਂ ਪ੍ਰਭਾਵਿਤ ਹੋ ਗਏ। Thank you very much.
ਸਾਡੇ ਦਰਮਿਆਨ ਉਹਨਾਂ ਦੀਆਂ ਗਜ਼ਲਾਂ, ਕਾਵਿ ਰਚਨਾਵਾਂ ਤਾਂ ਜਿੰਦਾ ਰਹਿਣਗੀਆਂ ਹੀ। ਜਿਹੜੇ ਕਲਾਕਾਰ ਉਹਨਾਂ ਦੇ ਗੀਤ ਗਜ਼ਲ ਗਾ ਕੇ ਵੀ ਅਮਰ ਹੋ ਗਏ ਨੇ। ਖੁਦ ਸੁਰਜੀਤ ਪਾਤਰ ਦੀਆਂ ਸਰੂਦੀ ਰਚਨਾਵਾਂ ਤੁਸੀਂ ਆਉਣ ਵਾਲੇ ਸਮਿਆਂ 'ਚ ਰੇਡੀਓ ਤੋਂ ਹੋਰ ਮਾਧਿਅਮ ਰਾਹੀਂ ਸੁਣਦੇ ਰਹੋਗੇ। ਸੋ ਸਾਡੇ ਕੋਲੋਂ ਜਿਸਮਾਨੀ ਤੌਰ 'ਤੇ ਰੁਖਸਤ ਹੋਏ ਨੇ, ਆਪਣੀਆਂ ਰਚਨਾਵਾਂ ਰਾਹੀਂ ਉਹ ਸਾਡੇ ਦਿਲਾਂ 'ਚ ਹਮੇਸ਼ਾ ਜਿੰਦਾ ਰਹਿਣਗੇ। ਹੁਣ ਕਲੱਬ ਦੇ ਮੈਂਬਰ ਬੁੱਟਰ ਸਾਹਿਬ ਧੰਨਵਾਦ ਕਰਨਗੇ ਕਲੱਬ ਵੱਲੋਂ।
ਅੱਜ ਜਿੰਨੇ ਸੀ ਮਿੱਤਰਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪਾਤਰ ਸਾਹਿਬ ਦਾ ਮੈਂ ਦੋ ਤਿੰਨ ਵਾਰੀ ਮੇਰੇ ਨਾਲ ਫੋਟੋ ਹੋਈ, ਫੋਟੋ ਵੀ ਖਿਚਾਈ ਹੋਈ ਹੈ। ਇੱਥੇ ਆਏ ਸੀਗੇ ਅਤੇ ਲਾਇਬ੍ਰੇਰੀ 'ਚ ਖਾਸ ਮੈਂ ਫੋਟੋਆਂ ਖਿਚਾਈ ਸੀਗੀ, ਕਿਉਂਕਿ ਮੈਨੂੰ ਲਿਖਣ ਦਾ ਮਾੜਾ ਮੋਟਾ ਸ਼ੌਕ ਸੀ। ਮੈਂ ਸ਼ਾਂਤੀ ਨੇ ਕਿਹਾ ਸੀਗਾ ਵੀ ਮੇਰੇ ਤੋਂ ਲਿਖੀ ਨਹੀਂ ਗਿਆ ਉਹਨੇ, ਕਿਉਂਕਿ ਮੈਂ ਉਹਦਾ ਇੰਨਾ ਹੀ, ਉਹ ਇੰਨੇ ਚੰਗੇ ਲਿਖਾਰੀ ਸੀ ਕਿ ਅੱਜ ਹੁਣ ਮਿਲਣੇ ਬਹੁਤ ਮੁਸ਼ਕਿਲ ਆ।
ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵੀ ਤੁਸੀਂ ਆਪਣਾ ਸਮਾਂ ਕੱਢ ਕੇ ਅੱਜ ਆਏ ਆ ਸੁਰਜੀਤ ਸਿੰਘ ਪਾਤਰ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ। ਬੜਾ ਅਫਸੋਸ ਹੋਇਆ ਹੈਗਾ। ਅਸੀਂ ਆਪਣੇ ਲੋਕ ਵਿਰਸਾ ਕਲਚਰਲ ਐਸੋਸੀਏਸ਼ਨ ਵੱਲੋਂ ਵੀ ਇਸ ਸ਼ੋਕ ਵਿੱਚ ਸ਼ਾਮਲ ਹੋਏ ਹਾਂ। ਬਹੁਤ ਰਚਨਾਵਾਂ ਉਹਨਾਂ ਦੀਆਂ ਹੈਗੀਆਂ, ਬਹੁਤ ਕੁਛ ਉਹਨੇ ਲਿਖਿਆ ਹੈਗਾ, ਪੰਜਾਬੀ ਬੋਲੀ ਨੂੰ ਦਿੱਤਾ ਹੈਗਾ। ਸਾਨੂੰ ਸਾਰਿਆਂ ਨੂੰ ਇਹ ਯਾਦ ਰੱਖਣਾ ਚਾਹੀਦਾ, ਭੁੱਲਣਾ ਨਹੀਂ ਚਾਹੀਦਾ। ਅਖੀਰ ਵਿੱਚ ਇਹੀ ਕਹੂੰਗਾ ਵੀ ਆਪਾਂ ਨੂੰ ਇੱਕ ਬਹੁਤ ਵੱਡਾ ਘਾਟਾ ਪਿਆ ਹੈਗਾ, ਜਿਹਨੂੰ ਅਸੀਂ ਕਦੇ ਵੀ ਪੂਰਾ ਨਹੀਂ ਕਰ ਸਕਦੇ। ਸਾਰਿਆਂ ਨੂੰ ਫੇਰ ਜੀ ਆਇਆਂ ਆਖਦਾ, ਸਮੇਂ 'ਤੇ ਆਉਣ ਦਾ ਤੁਹਾਡਾ ਧੰਨਵਾਦ ਕਰਦਾ ਅਤੇ ਸਮਾਂ ਕੱਢਣ ਦਾ ਫਿਰ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ।
ਬੜਾ ਧੰਨਵਾਦ ਇਹ ਬਲਜਿੰਦਰ ਸਿੰਘ ਬੈਂਸ ਦਾ, ਇਹਨਾਂ ਨੇ ਸਾਡੇ ਲਈ ਟਾਈਮ ਕੱਢਿਆ, ਇਹਨਾਂ ਬੜਾ ਬਿਜੀ ਸਕੇਜੂਲ 'ਚ। ਇਹ ਹੁਣ ਤੈਨੂੰ ਮਾਸਟਰ ਰਘਬੀਰ, ਹੁਣ ਇਹ ਸ਼ਰਮਾ ਜੀ ਤੁਹਾਨੂੰ।
ਹਾਂਜੀ, ਪਾਤਰ ਸਾਹਿਬ ਸਾਡੇ ਪਿੰਡ ਭਦੌੜ ਦੇ ਵਿੱਚ ਬਹੁਤ ਵਾਰੀ ਆਉਂਦੇ ਰਹੇ। ਉੱਥੇ ਰਾਮ ਕੁਮਾਰ ਜੀ ਦੇ ਚੰਗੇ ਦੋਸਤ ਹਨ, ਅਸੀਂ ਮਿਲਦੇ ਰਹੇ ਇਹਨਾਂ ਨੂੰ। ਉਹਨਾਂ ਨੇ ਇੱਥੇ ਵਿਦਿਆਰਥੀਆਂ ਨੂੰ ਬਹੁਤ ਸੇਧ ਦਿੱਤੀ, ਚੰਗੇ ਖਿਡਾਰੀ ਪੈਦਾ ਕਰਨ ਦੇ ਵਿੱਚ ਵੀ ਇਹਨਾਂ ਨੇ ਮਦਦ ਕੀਤੀ। ਸੋ ਇਹਨਾਂ ਦਾ ਅਚਾਨਚੱਕ ਜਾਣ ਦੇ ਉੱਤੇ ਜਿਹੜਾ ਬਹੁਤ ਜ਼ਿਆਦਾ ਅਫਸੋਸ ਆ, ਸਾਰਿਆਂ ਦੇ ਮਨ ਉਦਾਸ ਆ। ਸੋ ਇੱਥੋਂ ਦੇ ਮੈਂ ਸ਼ਾਂਤੀ ਸਾਹਿਬ ਪ੍ਰਧਾਨ ਦਾ, ਸਾਰੇ ਮੈਂਬਰਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਇਹ ਪ੍ਰੋਗਰਾਮ ਨੂੰ ਸੇਧ ਦਿੱਤੀ ਹੈ।
ਹਾਂਜੀ, ਹੁਣ ਆਪਣੇ ਨਵਨੀਤ ਸਿੰਘ ਖੋਸਾ, ਇਹ ਇੱਕ ਮਿੰਟ ਕੁ ਲਈ ਤੈਨੂੰ ਆਪਣਾ।
ਹਾਂਜੀ, ਧੰਨਵਾਦ ਜੀ ਸਾਰਿਆਂ ਦਾ। ਪਾਤਰ ਸਾਹਿਬ ਦੇ ਜਾਣ ਦਾ ਦੁੱਖ ਤਾਂ ਸਾਰਿਆਂ ਨੂੰ ਰਹੂਗਾ, ਹਮੇਸ਼ਾ ਹੀ ਰਹੂਗਾ। ਅਤੇ ਸਾਡਾ ਇਹ ਫਰਜ਼ ਬਣਦਾ ਵੀ ਬੇਸ਼ੱਕ ਉਹ ਸਾਡੇ ਤੋਂ ਵਿਛੜ ਗਏ ਆ, ਬਟ ਸਾਡਾ ਇਹ ਫਰਜ਼ ਬਣਦਾ ਵੀ ਜਿਹੜੀਆਂ ਉਹਨਾਂ ਦੀਆਂ ਲਿਖਤਾਂ ਹੈਗੀਆਂ ਜਾਂ ਜੇ ਪੰਜਾਬੀ ਸੱਭਿਆਚਾਰ ਨੂੰ ਜਾਂ ਸਾਹਿਤਕ ਪੰਜਾਬ ਸਾਹਿਤ ਨੂੰ ਜਿਹੜਾ ਕੁਝ ਉਹਨਾਂ ਦੀ ਦੇਣ ਹੈ, ਉਹਨੂੰ ਅਸੀਂ ਅੱਗੇ ਲੈ ਕੇ ਚੱਲੀਏ, ਆਉਣ ਵਾਲੀਆਂ ਪੀੜ੍ਹੀਆਂ ਤੱਕ ਲੋਕਾਂ ਨੂੰ ਜਾਗਰਤ ਕੀਤਾ ਜਾਵੇ, ਬੱਚਿਆਂ ਨੂੰ ਵੀ ਜਾਗਰਤ ਕੀਤਾ ਜਾਵੇ। ਪੰਜਾਬ ਸਰਕਾਰ ਨੂੰ ਵੀ ਜਿਵੇਂ ਬੇਨਤੀ ਕੀਤੀ ਹੈ ਭੂਨੀ ਸਾਹਿਬ ਨੇ ਵੀ ਇੱਕ ਸਾਹਿਤ ਸਿਲੇਬਸ ਦੇ ਵਿੱਚ ਲਿਆਂਦਾ ਜਾਵੇ ਤਾਂ ਕਿ ਅੱਗੇ ਜਾ ਕੇ ਜੋ ਪੰਜਾਬੀ ਕਲਚਰ ਨੂੰ ਹੋਰ ਉਹ ਪ੍ਰਮੋਟ ਕਰ ਸਕਣ, ਕੁਝ ਸਿੱਖ ਸਕਣ। ਜਿਹੜੀ ਸਾਡੇ ਸਮਾਜ ਦੇ ਵਿੱਚ ਜਾਂ ਪੰਜਾਬੀ ਕਲਚਰ ਦੇ ਵਿੱਚ ਗਿਰਾਵਟ ਆ ਰਹੀ ਆ ਦਿਨ ਬ ਦਿਨ, ਇਹ ਚੀਜ਼ਾਂ ਹੀ ਸਾਨੂੰ ਬਚਾ ਸਕਦੀਆਂ, ਕਿਉਂਕਿ ਉਹਨਾਂ ਦਾ ਜ਼ਿੰਦਗੀ ਦਾ ਬਹੁਤ ਵੱਡਾ ਤਜਰਬਾ ਸੀਗਾ। 79 ਸਾਲ ਦੀ ਉਮਰ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਆ। ਉਹਨਾਂ ਤੋਂ ਸਿੱਖਣ ਨੂੰ ਬਹੁਤ ਕੁਛ ਆ। ਜੇ ਅਸੀਂ ਚਾਹੀਏ ਤਾਂ ਇਹੀ ਕੋਸ਼ਿਸ਼ ਕਰ ਸਕਦੇ ਹਾਂ ਵੀ ਇੱਥੇ ਬੈਠੇ ਚਾਹੇ ਬੱਚੇ ਹੈਗੇ ਸਾਡੇ, ਉਹਨਾਂ ਨੂੰ ਅਸੀਂ ਇਹਦੇ ਨਾਲ ਜੋੜੀਏ ਅਤੇ ਪੰਜਾਬ ਦੇ ਵਿੱਚ ਵੀ ਜਿਹੜਾ ਸਕੂਲਾਂ ਦੇ ਵਿੱਚ ਬੱਚੇ ਹੈਗੇ ਆ ਉਹਨਾਂ ਨੂੰ ਵੀ ਜੋੜੀਏ ਤਾਂ ਕਿ ਉਹ ਪੰਜਾਬੀ ਸਾਹਿਤ ਨਾਲ ਜੁੜੇ ਰਹਿਣ। ਅਤੇ ਇਹੋ ਜਿਹੀਆਂ ਰੱਬੀ ਰੂਹਾਂ ਬਹੁਤ ਘੱਟ ਆਉਂਦੀਆਂ ਅਤੇ ਜਿਹੜਾ ਘਾਟਾ ਕਦੇ ਪੂਰਾ ਨਹੀਂ ਹੋਣਾ, ਪਰ ਸਾਡਾ ਫਰਜ਼ ਬਣਦਾ ਵੀ ਅਸੀਂ ਆਪਾਂ ਫਰਜ਼ ਨਿਭਾ ਕੇ ਇਹਨੂੰ ਅੱਗੇ ਤੋਰੀਏ। ਧੰਨਵਾਦ ਜੀ।
ਜਦੋਂ ਤੱਕ ਸ਼ਬਦ ਸਲਾਮਤ ਨੇ, ਸੁਖਨਵਰ ਜਿਉਣ ਮਰ ਕੇ ਵੀ, ਉਹ ਜਿਸਮ ਹੁੰਦੇ ਨੇ ਜੋ ਸਿਵਿਆਂ ਵਿੱਚ ਫਨਾ ਹੁੰਦੇ ਨੇ। ਸੁਰਜੀਤ ਪਾਤਰ ਸਾਡੇ ਦਰਮਿਆਨ ਹੀ ਰਹਿਣਗੇ। ਸੋ ਅੱਜ ਦੀ ਇਹ ਸਭਾ ਸੁਰਜੀਤ ਪਾਤਰ ਦੇ ਸ਼ਰਧਾਂਜਲੀ ਸਭਾ ਵਜੋਂ ਹੁਣ ਇੱਥੇ ਹੀ ਅਸੀਂ ਖਤਮ ਕਰਦੇ ਹਾਂ। ਬਹੁਤ ਸ਼ੁਕਰੀਆ ਸਭ ਦਾ, ਧੰਨਵਾਦ ਜੀ।